ਆਪਾਂ ਘਰੇ ਦਰਵਾਜ਼ਿਆਂ ਦਾ ਕੰਮ ਕਰਵਾਉਣਾ ਬਈ, ਇੱਕ ਦਰਵਾਜ਼ੇ ਦੇ ਉੱਪਰ ਲੇਬਰ ਆਪਾਂ ਨੂੰ 24 ਤੋਂ ਲੈ ਕੇ 2500 ਤੱਕ, 3000 ਤੱਕ ਪੈ ਜਾਂਦੀ ਹੈ, ਪਰ ਬਾਈ ਹੋਰਾਂ ਕੋਲੇ 2400 ਰੁਪਏ ਤੋਂ ਦਰਵਾਜ਼ੇ ਸਟਾਰਟ ਨੇ ਬਾਈ।
ਹਾਂਜੀ।
ਇਹ ਬਾਈ ਉਹ ਤਾਂ ਨਹੀਂ ਹੈਗੇ ਵਿੱਚ ਹੁਣ ਜਿਵੇਂ ਅੱਜ ਕੱਲ੍ਹ ਵੀਡੀਓ ਦੇਖਦੇ ਵਿੱਚੋਂ ਗੁੱਦ ਨਿਕਲ ਆਉਂਦੀ ਹੈ?
ਨਹੀਂ ਨਹੀਂ ਵੀਰੇ, ਲੱਕੜ ਦਾ ਬੋਰਡ ਹੁੰਦਾ ਜੀ, ਫਲੱਸ਼ ਡੋਰ ਆ। ਤੁਸੀਂ ਵਿੱਚੋਂ ਕੱਢ ਕੇ ਵੀ ਇਹਨੂੰ ਕੱਟ ਕੇ ਵਿੱਚੋਂ ਦੇਖ ਸਕਦੇ ਹੋ, ਸਾਰੀ ਲੱਕੜ ਹੀ ਨਿਕਲੂਗੀ।
ਠੀਕ ਹੈ। ਆਹ ਸੀਐਨਸੀ ਵਰਕ ਕਰਾਇਆ ਹੋਇਆ ਬਾਈ, ਚਾਹੇ ਕੁਛ ਮਰਜ਼ੀ ਛਪਾ ਲਓ ਹਨਾ।
ਜਿਹੜਾ ਕੁਛ ਮਰਜ਼ੀ ਨਾਮ ਲਿਖਾ ਲਓ, ਜੋ ਮਰਜ਼ੀ ਡਿਜ਼ਾਈਨਿੰਗ, ਜੋ ਮਰਜ਼ੀ ਕਢਵਾ ਸਕਦੇ ਹੋ ਵੀਰੇ।
ਠੀਕ ਹੈ ਜੀ। ਤੇ ਇਹ ਦਰਵਾਜ਼ੇ ਦੇ ਡਿਜ਼ਾਈਨ ਆ ਗਏ ਬਾਈ ਹੋਰਾਂ ਕੋਲੇ, ਬਾਕੀ ਬਾਈ ਕੋਈ ਮਰਜ਼ੀ ਡਿਜ਼ਾਈਨ ਬਣਵਾ ਵੀ ਸਕਦੇ ਆ ਆਪਦੇ ਹਿਸਾਬ।
ਜਿਹੇ ਜਿਹਾ ਮਰਜ਼ੀ ਡਿਜ਼ਾਈਨ ਬਣਵਾ ਸਕਦੇ ਹੋ ਵੀਰੇ ਆਪਾਂ।
ਜਿਵੇਂ ਤੁਸੀਂ ਇਹ ਸਟੈਂਡਰਡ ਸਾਈਜ਼ ਕਹਿੰਦੇ ਸੀ ਵੀ ਜਿਹੜਾ ਇਹ ਪਿਆ
ਜਿਹੜਾ ਆਪਣਾ ਪੱਲਾ ਜੀ 135 ਰੁਪਏ ਸਕੁਏਅਰ ਫੁੱਟ ਹੁੰਦਾ 2.5 ਬਾਈ 7 ਦਾ, ਇਹ 2400 ਰੁਪਏ ਤੋਂ ਸਟਾਰਟਿੰਗ ਹੈ। ਇਹਦੀ 10 ਸਾਲ ਦੀ ਗਾਰੰਟੀ ਹੈ ਵੀਰੇ। ਦੋਨੇ ਪਾਸੇ ਸਰਮਾਈਕਾ ਲੱਗਿਆ ਹੁੰਦਾ।
10 ਸਾਲ। ਠੀਕ ਹੈ ਜੀ।
ਜਾਲੀ ਹੁੰਦਾ ਇਹ ਵੀਰੇ 165 ਰੁਪਏ ਫੁੱਟ ਤੋਂ 7 ਬਾਈ 3 ਦਾ ਪੱਲਾ 3500 ਰੁਪਏ ਦਾ ਬਣ ਜਾਂਦਾ ਜੀ।
ਠੀਕ ਹੈ ਜੀ।
ਹਾਂ, ਸਾਡੇ ਕੋਲੇ ਆਓ, ਅਸੀਂ ਵਿਚਾਲੋਂ ਕੱਟ ਕੇ ਵੀ ਦਿਖਾ ਦਾਂਗੇ ਤੁਹਾਨੂੰ, ਵਿੱਚੋਂ ਲੱਕੜ ਹੀ ਨਿਕਲੂਗੀ।
ਠੀਕ ਹੈ। ਆ ਬਾਈ ਹੋਰਾਂ ਕੋਲ ਇੱਧਰ ਮੰਨ ਲਓ ਸਟਾਕ ਪਿਆ, ਆਹ ਮਸ਼ੀਨ ਹੈ ਜਿਹੜੀ ਸੀਐਨਸੀ ਵਰਕ ਕਰਦੀ ਹੈ ਬਾਈ।
ਹਾਂਜੀ ਵੀਰੇ, ਇਹ ਮਸ਼ੀਨਾਂ ਆ ਗਈਆਂ ਆਪਣੀਆਂ, CNC work ਜੋ ਮਰਜ਼ੀ ਕਰਵਾ ਸਕਦੇ ਆ ਤੁਸੀਂ।
ਠੀਕ ਹੈ। ਠੀਕ ਹੈ। ਬਾਕੀ ਕਿਸੇ ਨੇ ਕੰਮ ਕਰਾਉਣਾ, ਥੋੜੀ ਅੱਖਾਂ ਦੇ ਸਾਹਮਣੇ ਕੰਮ ਹੁੰਦਾ ਇੱਥੇ। ਆ ਦੇਖ ਲਓ ਵੀ ਇੱਥੇ ਮਸ਼ੀਨ ਚੱਲਦੀ ਸੀਐਨਸੀ, 18-20 ਲੱਖ ਦਾ ਪ੍ਰੋਜੈਕਟ ਹੁੰਦਾ ਹਨਾ ਬਾਈ ਇਹ ਵੀ।
ਹਾਂਜੀ ਵੀਰੇ। ਹਾਂਜੀ ਹਾਂਜੀ, ਹਫ਼ਤੇ ਕੁ ਦੇ ਵਿੱਚ, 15 ਦਿਨਾਂ ਦੇ ਵਿੱਚ ਕੋਠੀ ਕੰਪਲੀਟ ਕਰਕੇ ਦੇ ਦਿੰਦੇ ਹਾਂ ਵੀਰੇ ਆਪਾਂ।
ਠੀਕ ਹੈ ਜੀ। ਠੀਕ ਹੈ, ਨੰਬਰ ਚੱਲਦਾ ਬਾਈ ਤੇ ਕਾਲ ਕਰ।